ਫਰਾਂਸ ਤੇ ਇੰਗਲੈਂਡ ਨੇ ਇੱਕ ਸਮਝੌਤਾ ਕੀਤਾ ਕਿ ਲੰਡਨ ਤੋਂ ਪੈਰਿਸ ਸਮੁੰਦਰ ਹੈ, ਸਮੁੰਦਰ ਦੇ ਥੱਲੋਂ ਦੀ ਟ੍ਰੇਨ ਚਲਾਤੀ ਜੀ। ਉਹ ਇੱਕ ਕਿਊਬ ਦੇ ਵਿੱਚ ਚੱਲਦੀ ਹੈ, ਪਾਈਪ ਦੇ ਵਿੱਚ ਚੱਲਦੀ ਹੈ ਉਹ, ਉਹਦੇ ਵਿੱਚ ਰੇਲਵੇ ਟਰੈਕ ਹੈ। ਉਹ ਕਹਿੰਦੇ ਅੱਧੀ ਅਸੀਂ ਸਾਡੇ ਵਾਲੀ ਹੱਦ ਤੱਕ ਅਸੀਂ ਬਣਾਉਂਦੇ ਆਵਾਂਗੇ, ਇਧਰੋਂ ਤੁਸੀਂ ਬਣਾਉਂਦੇ ਆਇਓ। ਕੰਪਿਊਟਰ ਨਾਲ ਅਟੈਚ ਕਰ ਲਿਆ ਦੋਨੇ, ਐਨ ਆ ਕੇ ਸਮੁੰਦਰ ਦੇ ਵਿਚਾਲੇ ਜਮਾ ਜੋੜਤੀਆਂ, 1 ਸੈਂਟੀਮੀਟਰ ਦਾ ਵੀ ਇੱਧਰ ਉੱਧਰ ਫਰਕ ਨਹੀਂ ਹੋਇਆ, ਵਿਚਾਲੇ ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਜੀ। ਉਦੋਂ ਇੱਥੇ ਅਕਾਲੀ ਦਲ ਦੀ ਸਰਕਾਰ ਸੀ ਪਹਿਲਾਂ। ਸੁਖਬੀਰ ਬਾਦਲ ਨੂੰ ਇਹੋ ਜਿਹੇ ਆਈਡੀਏ, ਪਾਣੀ ਵਾਲੀਆਂ ਬੱਸਾਂ, ਪਾਣੀ 'ਚ ਟ੍ਰੇਨ ਚਲਾਉਣੀ, ਇਹੋ ਜਿਹੇ ਵਧੀਆ ਲੱਗਦੇ ਉਹਨੂੰ। ਉਹ ਕਹਿੰਦਾ ਵੀ ਆਪਾਂ ਵੀ ਸੀਵਰੇਜ ਪਾਈਏ ਬਠਿੰਡੇ ਦਾ, ਵੀ ਅੱਧਾ ਉਧਰੋਂ ਬਣਾਉਂਦੇ ਆਓ, ਅੱਧਾ ਇੱਧਰੋਂ ਬਣਾਉਂਦੇ ਆਇਓ, ਬੀਬੀ ਵਾਲਾ ਚੌਂਕ ਤੋਂ ਪਰਲੇ ਪਾਸੇ ਕਹਿੰਦਾ ਮਿਲ ਜਾਂਗੇ, ਉੱਥੇ ਕਹਿੰਦਾ ਇਹ ਜੋੜ ਦਾਂਗੇ। ਕਰਤਾ ਕੰਮ, ਟੈਂਡਰ ਲਾਤਾ, ਟੈਂਡਰ ਵਾਲੇ ਤੋਂ ਲੈ ਲਏ ਪਹਿਲਾਂ ਤਾਂ ਪੈਸੇ, ਬਾਅਦ ਚ ਅਫਸਰਾਂ ਅਫਸਰਾਂ ਤੋਂ ਲੈ ਲਏ। ਉਹ ਉਧਰੋਂ ਬਣਾਉਂਦੇ ਆਏ, ਇਹ ਇੱਧਰੋਂ ਬਣਾਉਂਦੇ ਗਏ। ਜਿਹੜੀ ਮੇਲਣ ਦੀ ਤਰੀਕ ਆਈ ਵੀ ਆਪਾਂ ਹੁਣ ਆਪਾਂ ਜੋੜਨਾ, ਉਹ ਦੂਜੀ ਕਲੋਨੀ 'ਚ ਫਿਰਨ, ਉਹ ਇੱਧਰ ਫਿਰਨ, ਫਿਰ ਵਿਚਾਲੇ ਉਹ ਕੂਣੀ ਮੋੜ ਪਾਇਆ। ਹੁਣ ਉਹੀ ਸਾਰਾ ਫੇਰ ਦਾ ਫੇਰ ਭਰ ਜਾਂਦਾ ਉਹ ਕੂਣੀ ਮੋੜ, ਉੱਥੇ ਜਾਮ ਲੱਗ ਜਾਂਦਾ। ਸੋ ਕੋਈ ਕੂਣੀ ਮੋੜ ਨਾ ਪਾਇਓ, ਸਿੱਧਾ ਹੀ ਕਰਿਓ ਕੰਮ ਹੁਣ।